ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਗੱਲ ਕਰਨੀ ਕਿ ਇੰਨੀ ਗਰਮੀ ਦੇ ਮੌਸਮ ਵਿੱਚ ਘਰ ਪਰਿਵਾਰ ਦੇ ਜੀ ਨਾ ਕਹਿਣ ਔਰਤ ਨੂੰ ਇਹ ਗੱਲਾਂ, ਉਹ ਕਿਹੜੀਆਂ ਗੱਲਾਂ ਵਾ ਜੀ? ਆਜੋ ਆਪਾਂ ਉਹਦੇ ਬਾਰੇ ਗੱਲ ਕਰੀਏ। ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਬੇਸ਼ੱਕ ਬਰਸਾਤੀ ਮੌਸਮ ਚੱਲ ਰਿਹਾ ਆ, ਬਰਸਾਤ ਵੀ ਹੋ ਰਹੀ ਆ, ਪਰ ਫਿਰ ਵੀ ਗਰਮੀ ਜਿਹੜੀ ਆ ਉਹ ਉਸ ਤਰ੍ਹਾਂ ਹੀ ਆ, ਬਰਕਰਾਰ ਆ। ਜਦੋਂ ਇੱਕ ਔਰਤ ਰਸੋਈ ਵਿੱਚ ਕੰਮ ਕਰਦੀ ਆ ਨਾ, ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਉਹਨੂੰ ਸਾਰਾ ਕੰਮ ਜਿਹੜਾ ਅੱਗ ਦੇ ਲਾਗੇ ਕਰਨਾ ਪੈਂਦਾ, ਗੈਸ ਦੇ ਲਾਗੇ ਕਰਨਾ ਪੈਂਦਾ। ਅਤੇ ਫਿਰ ਜਦੋਂ ਇੰਨੀ ਗਰਮੀ ਦੇ ਵਿੱਚ ਇੱਕ ਔਰਤ ਗੈਸ ਦੇ ਲਾਗੇ, ਅੱਗ ਦੇ ਲਾਗੇ ਕੰਮ ਕਰਦੀ ਹੈ ਨਾ, ਤਾਂ ਉਹ ਪਸੀਨਿਓ ਪਸੀਨੀ ਹੋਈ ਹੁੰਦੀ ਆ, ਉਹਦੇ ਪੈਰਾਂ ਤੱਕ ਪਸੀਨਾ ਚੋਇਆ ਹੁੰਦਾ। ਅਤੇ ਫਿਰ ਸਾਡੇ ਘਰ ਦੇ ਮੈਂਬਰ ਕੀ ਕਰਦੇ ਆ? ਬੇਸ਼ੱਕ ਬੱਚੇ ਜਿਹੜੇ ਉਹ ਤਾਂ ਬੱਚੇ ਹੁੰਦੇ ਆ, ਜਿਹੜੇ ਵੱਡੇ ਆ ਉਹ ਕੋਈ ਪੱਖਿਆਂ ਥੱਲੇ ਬੈਠਾ, ਕੋਈ ਕੂਲਰਾਂ ਥੱਲੇ ਬੈਠਾ, ਕੋਈ ਏਸੀ ਥੱਲੇ ਬੈਠਾ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਜਿਹੜਾ ਵਿਅਕਤੀ ਰਸੋਈ ਵਿੱਚ ਕੰਮ ਕਰ ਰਿਹਾ ਆ ਨਾ, ਉਹ ਕਿੰਨੀ ਗਰਮੀ ਦਾ ਸਾਹਮਣਾ ਕਰ ਲਿਆ, ਸੇਕ ਦਾ ਸਾਹਮਣਾ ਕਰ ਰਿਹਾ। ਅਤੇ ਫਿਰ ਇੱਕ ਔਰਤ ਦੇ ਉੱਤੇ ਘਰ ਪਰਿਵਾਰ ਦੇ ਜੀਆਂ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨੇ ਰੋਟੀ ਬਣਾਉਣੀ ਹੁੰਦੀ ਆ। ਉਹ ਸਵੇਰ ਤੋਂ ਹੀ ਉਹਨੂੰ ਇਸ ਗੱਲ ਦੀ ਫਿਕਰ ਹੁੰਦੀ, ਇਸ ਗੱਲ ਦੀ ਟੈਨਸ਼ਨ ਹੁੰਦੀ ਕਿ ਮੈਂ ਰਾਤ ਨੂੰ ਕੀ ਬਣਾਉਣਾ ਆ। ਅਤੇ ਰੋਜ਼-ਰੋਜ਼ ਉਹਨੂੰ ਇੱਕ ਹੀ ਟੈਨਸ਼ਨ ਰਹਿੰਦੀ। ਬੇਸ਼ੱਕ ਔਰਤ ਕੰਮਕਾਜੀ ਆ ਜਾਂ ਔਰਤ ਘਰੇਲੂ ਆ, ਉਹਨੇ ਘਰ ਦੇ ਪਰਿਵਾਰ ਦੇ ਮੈਂਬਰਾਂ ਵਾਸਤੇ ਸਬਜ਼ੀ ਵੀ ਤਿਆਰ ਕਰਨੀ, ਫੁਲਕੇ ਵੀ ਬਣਾਉਣੇ ਆ। ਅਤੇ ਜੇ ਸਬਜ਼ੀ ਤਿਆਰ ਕਰਨੀ ਆ ਤਾਂ ਉਹਨੇ ਉਹਦੇ ਵਾਸਤੇ ਸਬਜ਼ੀ ਨੂੰ ਕੱਟਣਾ ਵੱਢਣਾ ਵੀ ਆ, ਤੜਕਾ ਵੀ ਤਿਆਰ ਕਰਨਾ। ਫਿਰ ਉਹਨੇ ਜੇ ਰੋਟੀ ਬਣਾਉਣੀ ਆ ਤਾਂ ਉਹਨਾਂ ਉਹਨੇ ਆਟਾ ਵੀ ਗੁੰਨਣਾ। ਭਾਵ ਉਹਦੇ ਤਿੰਨ ਚਾਰ ਘੰਟੇ ਜਿਹੜੇ ਉਹ ਰਸੋਈ ਵਿੱਚ ਲੰਘ ਜਾਂਦੇ ਆ। ਅਤੇ ਜਦੋਂ ਉਹ ਫਿਰ ਸਾਰਾ ਖਾਣਾ ਤਿਆਰ ਕਰਕੇ ਅਤੇ ਰਾਤ ਨੂੰ ਜਾਂ ਸਵੇਰੇ ਉਹ ਫੈਮਿਲੀ ਮੈਂਬਰਸ ਦੇ ਅੱਗੇ ਰੱਖਦੀ ਆ ਨਾ, ਤਾਂ ਫਿਰ ਕਈ ਵਾਰੀ ਪਰਿਵਾਰ ਦੇ ਮੈਂਬਰ, ਪਤੀ, ਬੱਚਿਆਂ ਨੂੰ ਤਾਂ ਆਪਾਂ ਇੱਕ ਸਾਈਡ 'ਤੇ ਰਹਿਣ ਦਈਏ, ਕਿਉਂਕਿ ਬੱਚੇ ਜਿਹੜੇ ਉਹ ਤਾਂ ਸਮਝਾਏ ਜਾ ਸਕਦੇ ਆ। ਤਾਂ ਜਦੋਂ ਉਹ ਇੰਨਾ ਖਾਣਾ ਤਿਆਰ ਕਰਕੇ ਚਾਰ ਪੰਜ ਘੰਟੇ ਰਸੋਈ ਦੇ ਵਿੱਚ ਇੰਨੀ ਗਰਮੀ 'ਚ ਉਹ ਖਾਣਾ ਤਿਆਰ ਕਰਕੇ ਰੱਖਦੀ ਹੈ, ਅਤੇ ਜੇ ਅੱਗਿਓਂ ਪਰਿਵਾਰ ਦਾ ਮੈਂਬਰ ਜਾਂ ਪਤੀ ਇਹ ਗੱਲ ਕਹਿ ਦੇਵੇ ਕਿ ਆਹ ਤੂੰ ਕੀ ਬਣਾਇਆ, ਮੈਨੂੰ ਨਹੀਂ ਪਸੰਦ ਇਹ, ਲੈ ਜਾ ਚੁੱਕ ਕੇ, ਮੈਂ ਨਹੀਂ ਖਾਣੀ ਰੋਟੀ ਹੈ, ਜਾਂ ਫਿਰ ਕੋਈ ਪਤੀ ਕਹਿ ਦੇ ਜਾਂ ਕੋਈ ਪਰਿਵਾਰ ਦਾ ਮੈਂਬਰ ਕਹਿ ਦੇ, ਉੱਥੇ ਫਿਰ ਉਸ ਔਰਤ ਨੂੰ ਕਿੰਨਾ ਦੁੱਖ ਲੱਗਦਾ, ਉਸ ਔਰਤ ਦਾ ਅਪਮਾਨ ਹੁੰਦਾ, ਉਸ ਭੋਜਨ ਦਾ ਅਪਮਾਨ ਹੁੰਦਾ ਜਿਹੜਾ ਉਹਨੇ ਤਿਆਰ ਕੀਤਾ ਹੁੰਦਾ। ਹੁਣ ਮੈਂ ਇਹ ਨਹੀਂ ਕਹਿੰਦੀ ਕਿ ਗਰਮੀ ਦੇ ਵਿੱਚ ਕਦੇ ਵੀ ਭੋਜਨ ਦਾ ਅਪਮਾਨ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਭਾਵੇਂ ਗਰਮੀ ਹੋਵੇ, ਭਾਵੇਂ ਸਰਦੀ ਹੋਵੇ, ਔਰਤ ਨੂੰ ਤਾਂ ਖਾਣਾ ਬਣਾਉਣ ਨੂੰ ਓਨਾ ਟਾਈਮ ਲੱਗਦਾ ਹੀ ਆ ਜਿੰਨਾ ਲੱਗਦਾ। ਅਤੇ ਫਿਰ ਜੇਕਰ ਅਸੀਂ ਉਹਦੀ ਮਦਦ ਨਹੀਂ ਕਰ ਸਕਦੇ, ਉਹਦੇ ਰਸੋਈ 'ਚ ਜਾ ਕੇ ਹੈਲਪ ਨਹੀਂ ਕਰ ਸਕਦੇ, ਪਾਣੀ ਤੱਕ ਵੀ ਅਸੀਂ ਕਹਿੰਦੇ ਸਾਨੂੰ ਏ ਸੀ ਰੂਮ 'ਚ ਆ ਕੇ ਕੋਈ ਦੇ ਜੇ, ਜਾਂ ਅਸੀਂ ਕੂਲਰ ਅਗਾੜੀ ਬੈਠੇ ਸਾਨੂੰ ਇੱਥੇ ਹੀ ਆ ਕੇ ਫੜਾ ਕੇ ਜਾਵੇ, ਅਤੇ ਫਿਰ ਤਿਆਰ ਕੀਤੇ ਭੋਜਨ ਨੂੰ ਖਾਣ ਲੱਗਿਆਂ ਹੀ ਇੰਨੇ ਨਖਰੇ ਇਨਸਾਨ ਕਰਦਾ ਆ।
ਅਤੇ ਫਿਰ ਉਹ ਇੱਕ ਔਰਤ ਦਾ ਹੀ ਅਪਮਾਨ ਨਹੀਂ ਕਰਦਾ, ਉਹ ਭੋਜਨ ਦਾ ਅਪਮਾਨ ਵੀ ਕਰਦਾ ਆ। ਅਤੇ ਹਮੇਸ਼ਾ ਭੋਜਨ ਨੂੰ ਛਕਣ ਲੱਗਿਆਂ, ਖਾਣ ਲੱਗਿਆਂ ਸਗੋਂ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ, ਸਾਨੂੰ ਦੋ ਵਕਤ ਦੀ ਰੋਟੀ ਦਿੱਤੀ, ਤੇਰਾ ਬਹੁਤ ਬਹੁਤ ਧੰਨਵਾਦ, ਸ਼ੁਕਰ ਪਰਮਾਤਮਾ ਤੇਰਾ। ਅਤੇ ਬਹੁਤ ਸਾਰੇ ਸੂਝਵਾਨ ਵੀਰ ਜਿਹੜੇ ਉਹ ਇਸ ਤਰ੍ਹਾਂ ਕਰਦੇ ਵੀ ਨੇ, ਉਹ ਹਮੇਸ਼ਾ ਔਰਤ ਦੀ ਹੈਲਪ ਕਰਦੇ ਕਿ ਬਹੁਤ ਗਰਮੀ, ਜੇ ਸਾਨੂੰ ਗਰਮੀ ਲੱਗ ਰਹੀ ਆ ਤਾਂ ਉਹਨੂੰ ਵੀ ਤਾਂ ਉਨੀ ਨਾਲ ਲੱਗ ਰਹੀ ਆ, ਅਤੇ ਉਹ ਉਹਦਾ ਨਾਲ ਜਿਹੜਾ ਵਾ ਹੱਥ ਕੰਮ ਵਿੱਚ ਹੱਥ ਵੀ ਵਟਾਉਂਦੇ ਆ। ਅਤੇ ਫਿਰ ਕੁਝ ਕੁ ਇਹੋ ਜਿਹੇ ਹੁੰਦੇ ਜਿਹੜੇ ਨੁਕਸ ਬਿੰਨੀਆਂ ਕੱਢਦੇ ਆ ਕਿ ਨਹੀਂ, ਸਾਨੂੰ ਆਹ ਨਹੀਂ ਪਸੰਦ, ਤੂੰ ਆਹ ਕਿਉਂ ਬਣਾ ਲਿਆ, ਅਸੀਂ ਨਹੀਂ ਖਾਣਾ, ਸਾਨੂੰ ਹੋਰ ਬਣਾ ਕੇ ਦਿਓ। ਹਮੇਸ਼ਾ ਕਦੇ ਵੀ ਗਰਮੀ ਹੋਵੇ, ਸਰਦੀ ਹੋਵੇ, ਕਦੇ ਵੀ ਇਸ ਇਸ ਤਰ੍ਹਾਂ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਪਰ ਖਾਸ ਕਰਕੇ ਜਿਹੜੀ ਗਰਮੀ ਚੱਲ ਰਹੀ ਆ, ਇਹਦੇ ਵਿੱਚ ਤੁਸੀਂ ਦੋ ਮਿੰਟ ਜਾ ਕੇ ਰਸੋਈ 'ਚ ਖਲੋ ਕੇ ਨਹੀਂ ਵੇਖ ਸਕਦੇ ਕਿ ਕੀ ਇੱਕ ਔਰਤ ਜਿਹੜੀ ਤਿੰਨ ਤਿੰਨ ਚਾਰ ਚਾਰ ਘੰਟੇ ਖਾਣਾ ਤਿਆਰ ਕਰਦੀ, ਉਹ ਕਿਸ ਤਰ੍ਹਾਂ ਉਸ ਰਸੋਈ ਵਿੱਚ ਤਿਆਰ ਕਰਦੀ ਹੈ। ਸੋ ਬੱਚੇ ਜਿਹੜੇ ਆ ਉਹ ਹਮੇਸ਼ਾ ਵੱਡਿਆਂ ਨੂੰ ਵੇਖ ਕੇ ਨਖਰੇ ਕਰਦੇ ਆ। ਬੱਚੇ ਵੀ ਇਹ ਗੱਲਾਂ ਕਰਦੇ ਆ ਨਾ ਕਿ ਅਸੀਂ ਦਾਲ ਨਹੀਂ ਖਾਣੀ, ਅਸੀਂ ਆਹ ਸਬਜ਼ੀ ਨਹੀਂ ਖਾਣੀ, ਅਸੀਂ ਉਹ ਨਹੀਂ ਖਾਣੀ। ਪਰ ਇੱਕ ਮਾਂ ਬੱਚੇ ਨੂੰ ਸਮਝਾ ਸਕਦੀ ਆ ਕਿ ਨਹੀਂ, ਭੋਜਨ ਦਾ ਕਦੇ ਨਿਰਾਦਰ ਨਹੀਂ ਕਰਨਾ ਚਾਹੀਦਾ। ਪਰ ਜਿਹੜੇ ਘਰ ਵਿੱਚ ਵੱਡੇ ਨੁਕਤਾਚੀਨੀ ਕਰਦੇ ਹੋਣਗੇ ਨਾ, ਵੱਡੇ ਨੁਕਸ ਕੱਢਦੇ ਹੋਣਗੇ ਨਾ ਚੀਜ਼ਾਂ ਦੇ ਵਿੱਚ, ਹਮੇਸ਼ਾ ਉਸ ਘਰ ਦੇ ਬੱਚੇ ਵੀ ਉਹਨਾਂ ਨੂੰ ਵੇਖ ਕੇ ਹੀ ਨੁਕਸ ਕੱਢਦੇ ਆ ਕਿ ਅਸੀਂ ਆਹ ਨਹੀਂ ਖਾਣਾ, ਆਹ ਕਿਉਂ ਤਿਆਰ ਕਰਤਾ, ਉਹ ਕਿਉਂ ਤਿਆਰ ਕਰਤਾ। ਉਸ ਘਰ ਦੇ ਬੱਚੇ ਹੀ ਜ਼ਿਆਦਾਤਰ ਇਵੇਂ ਕਰਦੇ ਆ। ਸੋ ਵੱਡਿਆਂ ਨੂੰ ਵੀ ਇਸ ਗੱਲ ਵੱਲ ਜ਼ਰੂਰ ਸੋਚਣਾ ਚਾਹੀਦਾ, ਇੱਕ ਔਰਤ ਦਾ ਇਹੋ ਜਿਹੀ ਗਰਮੀ ਦੇ ਵਿੱਚ ਜ਼ਰੂਰ ਸਾਥ ਦੇਣਾ ਚਾਹੀਦਾ। ਸੋ ਮੇਰੀਆਂ ਭੈਣਾਂ ਵੀ, ਇੰਨੀ ਗਰਮੀ ਆ, ਉਹ ਕੋਸ਼ਿਸ਼ ਕਰਨ ਕਿ ਰਸੋਈ ਦੇ ਵਿੱਚ ਉਹ ਖਾਣਾ ਤਿਆਰ ਕਰਨ ਉਸ ਇਸ ਗਰਮੀ ਦੇ ਵਿੱਚ ਜਿਹੜਾ ਜਲਦੀ ਤਿਆਰ ਹੋ ਜੇ, ਜਿਹਦੇ ਵਿੱਚ ਤੁਹਾਨੂੰ ਜ਼ਿਆਦਾ ਟਾਈਮ ਰਸੋਈ ਵਿੱਚ ਨਾ ਖਲੋਣਾ ਪਵੇ। ਜਿਵੇਂ ਤੁਸੀਂ ਕੋਈ ਦਾਲ ਬਣਾਈ, ਨਾਲ ਚੌਲ ਬਣਾ ਸਕਦੀਆਂ ਉਹ, ਇੱਕ ਟਾਈਮ ਖਿਚੜੀ ਬਣਾ ਸਕਦੀਆਂ ਹੋ, ਪਰ ਜ਼ਰੂਰ ਕਰ ਸਕਦੀਆਂ ਉਹ, ਪਰ ਜੇ ਪਰਿਵਾਰ ਦੇ ਮੈਂਬਰ ਖਾਂਦੇ ਹੋਣਗੇ ਤਾਂ। ਸੋ ਪਰਿਵਾਰ ਦੇ ਮੈਂਬਰਾਂ ਨੂੰ ਵੀ ਚਾਹੀਦਾ ਕਿ ਇਹੋ ਜਿਹੀ ਗਰਮੀ ਵਿੱਚ ਉਹ ਇੱਕ ਔਰਤ ਦਾ ਵੀ ਜ਼ਰੂਰ ਖਿਆਲ ਰੱਖਣ, ਉਹਦੀ ਸਿਹਤ ਵੱਲ ਵੀ ਜ਼ਰੂਰ ਗੌਰ ਦੇਣ ਕਿ ਇਹ ਵੀ ਕੰਮ ਕਰ ਕਰਕੇ ਕਿਤੇ ਬਿਮਾਰ ਨਾ ਹੋ ਜਾਵੇ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਮੇਰੀਆਂ ਭੈਣਾਂ ਨੂੰ ਵੀ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਵੀਰਾਂ ਨੂੰ ਵੀ ਜ਼ਰੂਰ ਆਵੇਗੀ। ਸੋ ਖੁਸ਼ ਰਹੋ, ਤੰਦਰੁਸਤ ਰਹੋ।